ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਹਾਂਜੀ, ਅੱਜ ਟਾਈਮ ਕਾਫੀ ਜ਼ਿਆਦਾ ਹੋ ਗਿਆ ਵਾ, ਸੀ 12:30 ਹੋ ਗਏ ਆ ਤੇ ਅੱਜ ਮੈਂ ਹੁਣ ਵਲੌਗ ਸ਼ੁਰੂ ਕਰਨ ਲੱਗੀ ਆ। ਸਵੇਰੇ ਕੰਮ ਵਗੈਰਾ ਸਾਰਾ ਕਰ ਲਿਆ ਸੀਗਾ, ਪਰ ਮਸ਼ੀਨ 'ਚ ਕੱਪੜੇ ਰਹਿ ਗਏ ਸੀ, ਕਿਉਂਕਿ ਜਦੋਂ ਦੀ ਮੈਂ ਉੱਠੀ ਆ ਨਾ, ਉਦੋਂ ਪਹਿਲਾਂ ਦੀ ਕੋਈ ਲਾਈਟ ਨਹੀਂ ਹੈਗੀ। ਅੱਜ ਡੈਮ ਸੀਗੀ ਤੇ ਫਿਰ ਇੱਕ ਵਾਰੀ ਚਲੀ ਗਈ ਸੀਗੀ ਵਿੱਚੋਂ, ਲੱਗਿਆ ਕਿ ਆ ਜੂਗੀ ਤੇ ਬਟ ਫਿਰ ਨਹੀਂ ਆਈ। ਤੇ ਸਵੇਰ ਦੀ ਬਸ ਕੱਪੜੇ ਕਰੀ ਜਾਂਦੇ ਆ। ਉੱਥੇ ਬੈਠੇ ਕੱਟੇ ਸੀਗੇ ਤੇ ਨਾਲੇ ਮੈਂ ਸੂਟ ਦੀਆਂ ਤਰਪਾਈਆਂ ਕਰਦੀ ਪਈ ਸੀਗੀ, ਕਰਤੀ ਇੱਕ ਦੀ ਤਾਂ ਇੱਕ ਹੁਣ ਪਿਆ ਵਾ, ਉਹਦੀ ਵੀ ਕਰ ਦਿੰਦੀ ਆ। ਤੇ ਹੋਰ ਤਾਂ ਕੰਮ ਹੈ ਨਹੀਂ ਅੱਜ ਕਰਨ ਵਾਲਾ। ਤੇ ਅਚਾਰ ਮੈਂ ਸੋਚਿਆ ਕਿ ਅਚਾਰ ਪਾ ਦੇਣੀ, ਮਿਰਚਾਂ ਹੈ ਨਹੀਂ, ਮਿਰਚਾਂ ਖਤਮ ਹੋ ਗਈਆਂ ਮੈਂ ਅੱਜ ਦੇਖੀਆਂ। ਤੇ ਗਾਜਰਾਂ ਤਾਂ ਮੈਂ ਰਾਤ ਚੀਰ ਕੇ ਰੱਖ ਲਈਆਂ ਸੀਗੀਆਂ, ਰਾਤ ਹੀ ਚੀਰਤੀਆਂ ਸੀ। ਮੈਂ ਕਿਹਾ ਚੱਲ ਪਾ ਦਾਂਗੇ ਇਹਨਾਂ ਦਾ ਅਚਾਰ, ਫਰਿੱਜ 'ਚੋਂ ਕੱਢੀਆਂ ਠੰਡੀਆਂ ਸੀਗੀਆਂ, ਮੈਂ ਕਿਹਾ ਚਲੋ ਉਦੋਂ ਥੋੜ੍ਹੀਆਂ ਜਿਹੀਆਂ ਸੈੱਟ ਹੋ ਜਾਣਗੀਆਂ। ਤੇ ਇੱਕ ਸਾਈਡ ਮੈਂ ਰੱਖਤੇ ਆ ਔਲੇ ਉਬਲਣ ਲਈ ਤੇ ਇਹਨਾਂ ਨੂੰ ਉਬਾਲ ਲੈਣੇ ਥੋੜ੍ਹਾ ਕੁ ਟਾਈਮ, ਥੋੜ੍ਹੇ ਜਿਹੇ ਕੱਚੇ ਰੱਖ ਕੇ ਨਾ ਬਾਅਦ 'ਚ ਕੋਠੇ 'ਤੇ ਰੱਖ ਆਉਂਗੀ, ਸੁਕਾ ਲਾਂਗੇ ਇਹਨਾਂ ਨੂੰ ਫਾੜੀਆਂ ਕਰਕੇ। ਤੇ ਫਿਰ ਅੱਜ ਮੈਂ ਅਚਾਰ ਹੀ ਪਾਉਂਦੀ ਹਾਂ, ਮੈਂ ਕਿਹਾ ਚਲੋ ਹੋਰ ਤਾਂ ਕੰਮ ਹੈ ਨਹੀਂ। ਤੇ ਮੰਮੀ ਚੱਲੇ ਅੱਜ ਬਾਜ਼ਾਰ, ਕਿਉਂਕਿ ਫਿਰ ਮੰਮੀ ਦੀ ਜਿਹੜੀ ਮਸ਼ੀਨ ਆ ਉਹਦਾ ਪੈਰ ਪਤਾ ਨਹੀਂ ਫਿਰ ਦੁਬਾਰਾ ਖਰਾਬ ਹੋ ਗਿਆ, ਪਤਾ ਨਹੀਂ ਉਹਨੂੰ ਕੀ ਹੋ ਗਿਆ, ਤੇ ਉਹੀ ਠੀਕ ਕਰਾਉਣ ਜਾ ਰਹੇ ਆ ਅੱਜ। ਭਰਾ ਵੀ ਅੱਜ ਵੱਡਾ ਘਰੇ ਹੀ, ਉਹਨੇ ਪਤਾ ਨਹੀਂ ਕਿੱਥੇ ਜਾਣਾ ਸੀ, I don't know. ਤੇ ਉਹ ਹੁਣ ਆਊਗਾ, ਆ ਕੇ ਨਹਾ ਕੇ ਫਿਰ ਤਿਆਰ ਹੋ ਕੇ ਜਾਂਦਾ ਵਾ। ਪਹਿਲਾਂ ਵੋਟ ਵਗੈਰਾ ਬਣਾਉਂਦਾ ਫਿਰਦਾ, ਪਤਾ ਨਹੀਂ ਵੋਟਾਂ ਵਗੈਰਾ ਬਣਦੀਆਂ ਸੀਗੀਆਂ ਆਪਦੀ ਤੇ ਛੋਟੇ ਭਰਾ ਦੀ ਬਣਾਉਣ ਲੱਗਿਆ ਵਾ। ਤੇ ਬਸ ਜੀ ਮੰਮੀ ਚੱਲੇ ਆ ਹੁਣ ਬਾਜ਼ਾਰ ਅੱਜ ਤੇ ਲੈਣ ਲਈ। ਤੇ ਹੋਰ ਸੂਟਾਂ ਦੀਆਂ ਵੀ ਰੀਲਾਂ ਵਗੈਰਾ ਲੈ ਕੇ ਆਉਣ ਵਾਲੀਆਂ ਸੀਗੀਆਂ, ਉਹ ਵੀ ਮੰਮੀ ਕਹਿੰਦੀ ਚੱਲ ਮੈਂ ਲੈ ਆਉਂਗੀ, ਨਾਲੇ ਆਹੋ ਕਰ ਲਾਂਗੇ, ਜਿੱਪਾਂ ਵਗੈਰਾ ਲੈ ਕੇ ਆਉਣੀਆਂ ਸੂਟਾਂ ਦੀਆਂ, ਤਾਂ ਕਰਕੇ। ਤੇ ਬਸ ਜੀ ਅਚਾਰ ਪਾਉਂਦੀ ਹਾਂ, ਇੱਕ ਵਾਰੀ ਇਹਨੂੰ ਉਬਾਲ ਲੈਂਦੀ ਹਾਂ, ਉਬਾਲ ਕੇ ਕੋਠੇ 'ਤੇ ਰੱਖ ਆਉਂਗੀ, ਫਿਰ ਪਾਉਂਦੇ ਹਾਂ ਅਚਾਰ। ਹਾਂਜੀ, ਲਾਈਟ ਵਗੈਰਾ ਆ ਗਈ ਸੀਗੀ, ਕੱਪੜੇ ਹੁਣੇ ਮਸ਼ੀਨ 'ਚੋਂ ਕੱਢ ਕੇ ਆਈ ਹਾਂ। ਧੁੱਪ ਵੀ ਇੱਥੇ ਥੋੜ੍ਹੀ ਥੋੜ੍ਹੀ ਜਿਹੀ ਰਹਿ ਗਈ, ਪਾ ਹੀ ਦਿੰਦੀ, ਵੈਸੇ ਸੁੱਕ ਹੀ ਜਾਣਗੇ ਕੱਪੜੇ। ਤੇ ਫਟਾਫਟ ਪਾਉਂਦੀ, ਫਿਰ ਜਾਂਦੀ ਨੀਚੇ ਜਾ ਕੇ ਰੋਟੀ ਬਣਾਉਂਗੀ। ਤੇ 2 ਵੱਜ ਗਏ ਕੱਪੜਿਆਂ ਨੂੰ ਵੀ ਆਹ ਧੋਂਦਿਆਂ ਨੂੰ। ਲੋਰਾਂ ਵਗੈਰਾ ਤਾਂ ਮੈਂ ਉਹ ਪਾਤੀਆਂ ਸੀਗੀਆਂ ਨੀਚੇ, ਮੈਂ ਕਿਹਾ ਚੱਲ ਉੱਧਰ ਜ਼ਿਆਦਾ ਧੁੱਪ ਰਹੂਗੀ, ਹੁਣ ਕੋਠੇ 'ਤੇ ਘੱਟ ਰਹੂਗੀ। ਆਹ ਜਿਹੜੇ ਮਾੜੇ ਮੋਟੇ ਸੀਗੇ ਨਾ ਪਾਉਣ ਵਾਲੇ, ਜਿਵੇਂ ਵੀ ਜ਼ਿਆਦਾ ਜ਼ਰੂਰੀ ਨਹੀਂਗੇ, ਉਹ ਮੈਂ ਕਿਹਾ ਚੱਲ ਕੋਠੇ 'ਤੇ ਪਾ ਦਿੰਦੀ ਹਾਂ, ਇੱਥੇ ਸੁੱਕ ਜਾਣਗੇ। ਕੱਪੜੇ ਪਾ ਕੇ ਚੱਲਦੀ ਹਾਂ ਫਟਾਫਟ ਨੀਚੇ। ਜੀ ਮੈਂ ਆ ਗਈ ਸੀ ਕਿਚਨ ਦੇ ਵਿੱਚ। ਮੰਮੀ ਨੇ ਅੱਜ ਧਰਤੀ ਹੈ ਦਾਲ, ਕਿਉਂਕਿ ਸਬਜ਼ੀ ਵਗੈਰਾ ਕੁਛ ਲੈ ਕੇ ਨਹੀਂ ਸੀ ਆਂਦੀ। ਮੰਮਾ ਨੂੰ ਅੱਜ ਪਹਿਲਾਂ ਮੈਂ ਕਿਹਾ ਸੀ ਲੈ ਆਇਓ, ਹਰੀਆਂ ਮਿਰਚਾਂ ਵੀ ਖਤਮ ਹੋ ਗਈਆਂ, ਕਿਉਂਕਿ ਮੈਂ ਅਚਾਰ ਪਾਉਣਾ ਸੀ ਨਾ, ਤਾਂ ਕਰਕੇ। ਮੰਮਾ ਮਸ਼ੀਨ ਠੀਕ ਕਰਾਉਣ ਗਏ ਸੀਗੇ ਤੇ ਬਸ ਉਹ ਕੰਮ ਹੀ ਇੰਨਾ ਜ਼ਿਆਦਾ ਪੈ ਗਿਆ ਤੇ ਮੰਮੀ ਲੈ ਕੇ ਨਹੀਂ ਆਏ। ਤੇ ਉਹ ਮਸ਼ੀਨ ਫੇਰ ਹੁਣ ਪਤਾ ਨਹੀਂ ਉਹਨੂੰ ਕੀ ਹੋ ਗਿਆ, ਉਹ ਠੀਕ ਜਿਹੀ ਨਹੀਂ ਚੱਲਦੀ ਪਈ ਮਸ਼ੀਨ, ਪਤਾ ਨਹੀਂ ਪੈਰ ਜਿਹਾ ਉਹਦਾ ਫੇਰ ਉਹ ਹੋ ਗਿਆ, ਨਾਲ ਠੀਕ ਕਰਵਾ ਕੇ ਵੀ ਲੈ ਕੇ ਆਂਦੀ ਅੱਜ, ਫੇਰ ਸ਼ਾਮੀ ਹੁਣ ਇੱਦਾਂ ਹੋ ਗਿਆ ਸੀਗਾ, I don't know. ਤੇ ਹੁਣ ਦੇਖਦੇ ਹਾਂ ਕੀ ਕਰਦੇ ਆ ਮੰਮੀ, ਦੇਖਦੇ ਆ। ਜਾਂ ਤਾਂ ਫਿਰ ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਨਿਊ ਹੀ ਲੈ ਲਓ ਇੱਕ ਵਾਰੀ, ਕਿਉਂਕਿ ਹੁਣ ਤਾਂ ਚਾਹੀਦਾ ਹੀ ਹੈ ਨਾ, ਕੱਪੜੇ ਵਗੈਰਾ ਮੈਰਿਜ ਕਰਕੇ ਕਾਫੀ ਜ਼ਿਆਦਾ ਹੋਏ ਪਏ ਆ ਦੇਣ ਵਾਲੇ, ਤੇ ਆਪਦੇ ਵੀ ਹਜੇ ਸਟਿਚ ਕਰਨ ਵਾਲੇ ਪਏ ਆ। ਤੇ ਮੈਂ ਫਿਲਹਾਲ ਤਾਂ ਅਚਾਰ ਪਾਉਣ ਲੱਗੀ ਸੀਗੀ ਅੱਜ, ਤੇ ਹੁਣ ਫਟਾਫਟ ਅਚਾਰ ਪਾਉਂਦੇ ਆ। ਦਾਲ ਤਾਂ ਮੰਮੀ ਆਪ ਹੀ ਧਰ ਗਈ ਸੀਗੀ, ਮੈਂ ਕਿਹਾ ਚੱਲ ਤੁਸੀਂ ਧਰ ਦਿਓ। ਮੰਮਾ ਜਲਦੀ ਜਲਦੀ ਧਰ ਦਿੰਦੇ, ਮੈਂ ਥੋੜ੍ਹੀ ਜਿਹੀ ਜਿੱਲੀ ਟਾਈਪ ਆ, ਮੈਂ ਥੋੜ੍ਹਾ ਜਿਹਾ ਹੌਲੀ ਹੌਲੀ ਕੰਮ ਕਰ ਦਿੰਦੀ ਤਾਂ ਕਰਕੇ। ਤੇ ਮੰਮਾ ਨੇ ਬਸ ਉੱਧਰੋਂ ਤਾਂ ਕਰ ਦਿੱਤਾ ਵਾ ਤੇ ਮੈਂ ਅਚਾਰ ਪਾਉਣੀ, ਪਹਿਲੀ ਵਾਰ ਪਾਉਣ ਲੱਗੀ ਹਾਂ। ਤੇ ਵੈਸੇ ਮੈਂ ਪਾਇਆ ਨਹੀਂ ਕਦੇ, ਬਟ ਮੈਂ ਦੇਖਿਆ ਸੀਗਾ ਜਦੋਂ ਲਾਸਟ ਟਾਈਮ ਅਸੀਂ ਅਚਾਰ ਪਾਇਆ ਸੀ ਨਾ ਫਰੈਂਡ ਦੀ ਮਾਸੀ ਤੋਂ, ਤੇ ਉਦੋਂ ਮੈਂ ਉਹਨਾਂ ਨੂੰ ਦੇਖਿਆ ਸੀਗਾ, ਮਤਲਬ ਕਿ ਘਰੇ ਆਪਣੀ ਪਵਾਇਆ ਸੀ, ਇੱਥੇ ਆਏ ਸੀ ਉਹ ਪਾ ਕੇ ਗਏ ਸੀਗੇ, ਫਰੈਂਡ ਦੀ ਮੰਮੀ ਤੇ ਦੀ ਮਾਸੀ ਆਏ ਸੀਗੇ ਤੇ ਫਿਰ ਉਹਨਾਂ ਨੇ ਉਦੋਂ ਪਾਇਆ ਸੀਗਾ ਅਚਾਰ ਤੇ ਉਦੋਂ ਦੇਖਿਆ ਸੀ ਉਹਨਾਂ ਨੂੰ ਪਾਉਂਦਿਆਂ ਨੂੰ। ਫਿਰ ਮੈਂ ਉਹ ਕਹਿੰਦੇ ਸੀਗੇ ਜਿਸ ਦਿਨ ਅਸੀਂ ਫੇਸ਼ੀਅਲ ਕਰਾਉਣ ਗਏ ਸੀਗੇ, ਮੰਮੀ ਨੂੰ ਕਹਿੰਦੇ ਸੀਗੇ ਵੀ ਤੁਸੀਂ ਚੱਕ ਲਿਆਉਣੇ ਸੀਗੇ ਵੀ ਅਸੀਂ ਇੱਥੇ ਪਾ ਦੇਣਾ ਸੀ ਅਚਾਰ। ਤੇ ਮੈਂ ਕਿਹਾ ਵੀ ਚੱਲ ਇੱਕ ਵਾਰੀ ਮੈਂ ਪਾ ਕੇ ਦੇਖਦੀ ਹਾਂ। ਤੇ ਅੱਜ ਮੈਂ ਫਸਟ ਟਾਈਮ ਅਚਾਰ ਪਾਉਣ ਲੱਗੀ। ਮਿਰਚਾਂ ਦਾ ਮੈਂ ਬਹੁਤ ਵਾਰੀ ਪਾਇਆ ਵਾ, ਬਟ ਔਲਿਆਂ ਦਾ ਤੇ ਗਾਜਰਾਂ ਦਾ ਪਹਿਲੀ ਵਾਰ ਪਾਉਣ ਲੱਗੀ ਹਾਂ। ਤੇ ਮੈਂ ਉਸ ਦਿਨ ਉਹਨਾਂ ਨੂੰ ਦੇਖਿਆ ਸੀ ਕਿਵੇਂ ਪਾਉਂਦੇ ਆ ਅਚਾਰ। ਤੇ ਚਲੋ ਜੀ ਅੱਜ ਪਾ ਕੇ ਦੇਖਦੇ ਹਾਂ ਕਿੱਦਾਂ ਬਣਦਾ ਫਿਰ। ਹੁਣ ਤਾਂ ਮੈਂ ਵਾਸ਼ ਕਰ ਲਿਆ ਸੀਗਾ, ਗਰਮ ਹੋ ਗਈ ਆ ਤੇ ਤੇਲ ਪਾਉਂਦੀ ਹਾਂ ਇਹਦੇ ਵਿੱਚ। ਹਾਂਜੀ, ਤੇਲ ਪਾ ਲਿਆ। ਉਹ ਨਾ ਸਿਰਕਾ ਵਗੈਰਾ ਕਹਿੰਦੇ ਸੀ, ਸਿਰਕਾ ਜਾਂ ਫਿਰ ਹੋਰ ਉਹਨਾਂ ਨੇ ਪਤਾ ਨਹੀਂ ਰਾਈ ਕਿਹਾ ਸੀ ਕਿ ਪਤਾ ਨਹੀਂ ਕੀ ਚੀਜ਼ ਕਿਹਾ ਸੀ, ਕਹਿੰਦੇ ਉਹ ਪਾ ਲਿਆ ਕਰੋ, ਉਹਦੇ ਨਾਲ ਮਤਲਬ ਕਿ ਜਿਵੇਂ ਮਿਰਚਾਂ ਵਗੈਰਾ ਖੜਮੀਆਂ ਖੜਮੀਆਂ ਜਿਹੀਆਂ ਰਹਿੰਦੀਆਂ ਵਾ, ਉਹਦੇ ਨਾਲ ਜਿਹੜਾ ਟੇਸਟ ਆ ਉਹ ਅਚਾਰ ਦਾ ਉਹ ਥੋੜ੍ਹਾ ਜਿਹਾ ਡਿਫਰੈਂਟ ਹੀ, ਮਤਲਬ ਕਿ ਕਾਫੀ ਟੇਸਟੀ ਬਣ ਜਾਂਦਾ ਵਾ। ਅਸੀਂ ਤਾਂ ਹਮੇਸ਼ਾ ਨੋਰਮਲੀ ਪਾਉਂਦੇ ਨੇ, ਐਂਡ ਅੱਜ ਵੀ ਨਾ ਰਾਈ ਆ ਅਤੇ ਨਾ ਹੀ ਹੈਗਾ ਵਾ ਸਿਰਕਾ ਵਗੈਰਾ, ਇੱਦਾਂ ਹੀ ਅਚਾਰ ਪਾਉਂਦੇ ਕਿਉਂਕਿ ਸਾਡੇ ਜਲਦੀ ਖਤਮ ਹੋ ਜਾਂਦਾ। ਔਲਿਆਂ ਦਾ ਤਾਂ ਖਾਸ ਕਰਕੇ ਜਲਦੀ ਹੁੰਦਾ ਵਾ ਖਤਮ, ਕਿਉਂਕਿ ਜਲਦੀ ਜਲਦੀ ਸਾਰੇ ਨੇ ਖਾ ਲੈਂਦੇ ਹੁੰਦੇ ਆ ਤੇ ਤਾਂ ਕਰਕੇ ਅਸੀਂ ਪਾਉਂਦੇ ਵੀ ਥੋੜ੍ਹਾ ਜਿਹਾ ਹੀ ਹੁੰਦੇ, ਕਿਉਂਕਿ ਦੋ ਤਿੰਨ ਵਾਰੀ ਸਾਡਾ ਜਿਹੜਾ ਅਚਾਰ ਆ ਉਹ ਖਰਾਬ ਹੋ ਚੁੱਕਿਆ ਵਾ, ਔਲਿਆਂ ਦਾ, ਉੱਲੀ ਲੱਗ ਜਾਂਦੀ ਆ। ਤੇ ਬਟ ਇਹਨੂੰ ਸੱਚ ਕਾਫੀ ਸਾਰਾ ਗਰਮ ਕਰਨਾ ਉਹਨਾਂ ਨੇ, ਬਹੁਤ ਪੂਰਾ ਗਰਮ ਗਰਮ ਕੀਤਾ ਸੀ ਉਹਨਾਂ ਨੇ ਤੇਲ। ਇਹਨੂੰ ਧਰ ਦਿੰਦੇ ਹਾਂ। ਤੇ ਆਹ ਵੇਖ ਲਓ ਆ ਕੇ ਬਹਿ ਗਿਆ। ਹੁਣ ਇਹਨੂੰ ਰੋਟੀ ਪਾਈ ਹੈ, ਰੋਟੀ ਖਾ ਕੇ ਹਟੇ, ਰੋਟੀ ਮੈਂ ਪਾ ਕੇ ਆਉਂਦੀ ਹਾਂ ਜਾ ਕੇ ਕੁਛ, ਉਹਦੇ ਨਾਲ ਮੇਰਾ ਤੇਲ ਆ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਜਾਊਗਾ। ਚਲੋ ਦੇਖ ਲਓ ਹੁਣ। ਚਲ ਆ ਜਾ, ਤੂੰ ਵੀ ਆ ਜਾ, ਭੱਜ। ਓ ਓਏ ਪੈਰ ਥੱਲੇ ਨਾ ਆ ਜਾਓ। ਮੈਂ ਇਹਨਾਂ ਨੂੰ ਰੋਟੀ ਪਾ ਦਾਂ, ਫਿਰ ਚੱਲਦੇ ਆ ਉੱਧਰ। ਇਹਨਾਂ ਨੂੰ ਰੋਟੀ ਤੋਂ ਬਾਅਦ ਅਸੀਂ ਮਿਕਸ ਕਰਕੇ ਫਟਾਫਟ ਚੱਲਦੇ ਆ। ਦੇਖ ਲਓ ਇੱਕ ਸਾਈਡ ਮੈਂ ਬਣਾਉਣਾ ਵਾ ਉਹ, ਇੱਕ ਸਾਈਡ ਹਜੇ ਦਾਲ ਬਣਦੀ ਪਈ ਆ, ਇੱਕ ਸਾਈਡ ਮੈਂ ਹਜੇ ਅਚਾਰ ਪਾਉਣਾ ਵਾ। ਤੇ ਹੁਣ ਮੈਗੀ ਲਿਆ ਕੇ ਰੱਖਤੀ ਆ, ਆਖੇ ਜੀ ਮੈਗੀ ਬਣਾ ਕੇ ਦਿਓ। ਹੱਦ ਆ। ਅਚਾਰ ਥੋੜ੍ਹਾ ਜਿਹਾ ਰੁੱਕ ਕੇ ਬਣਾਉਂਦੀ ਆ, ਪਹਿਲਾਂ ਮੈਂ ਉਹਦੀ ਮੈਗੀ ਬਣਾ ਦਾਂ ਫਟਾਫਟ। ਮੈਗੀ ਬਣਦੀ ਆ ਬਸ, ਫਿਰ ਉਸ ਤੋਂ ਬਾਅਦ ਬਣਾਉਂਦੀ ਹਾਂ ਮੈਂ ਅਚਾਰ। ਹਾਂਜੀ, ਮੈਗੀ ਬਣ ਗਈ। ਮੈਗੀ ਹੁਣ ਮੈਂ ਫੜਾ ਕੇ ਆਉਂਦੀ ਹਾਂ ਤੇ ਹੁਣ ਮੈਂ ਬਣਾਉਂਦੀ ਹਾਂ ਅਚਾਰ। ਤੇਲ ਹੋ ਗਿਆ ਸੀ ਗਰਮ ਤੇ ਮੈਂ ਪਾ ਤਾ ਵਿੱਚ ਆਲੂ ਵਾਲੀ ਰੋਟੀ। ਨਹੀਂ, ਉਹ ਖਾ ਗਿਆ ਅਰਸ਼। ਤੇਲ ਪਾਇਆ ਸੀ, ਤੇਲ ਦੇ ਵਿੱਚ ਪਾ ਤੇ ਆ ਮੈਂ ਗਾਜਰਾਂ ਥੋੜ੍ਹੀਆਂ ਜਿਹੀਆਂ ਪਈਆਂ ਸੀਗੀਆਂ, ਹਰੀਆਂ ਮਿਰਚਾਂ। ਮੰਮੀ ਨੂੰ ਕਿਹਾ ਸੀ ਲੈ ਆਈ, ਆਉਣ ਲੱਗੀ ਬਾਜ਼ਾਰੋਂ ਲੈ ਕੇ ਨਹੀਂ, ਉਹ ਤਾਂ ਚਲੋ ਫਿਰ ਕਿਸੇ ਦਿਨ ਵੀ ਪਾ ਲਾਂਗੇ, ਉਹਦਾ ਤਾਂ ਕੋਈ ਨਹੀਂ। ਬਸ ਗਾਜਰਾਂ ਦਾ ਤੇ ਇਹਦਾ ਜ਼ਰੂਰੀ ਸੀਗਾ। ਜੇ ਐਤਕੀ ਸਹੀ ਪੈ ਗਿਆ ਨਾ, ਫਿਰ ਇੱਕ ਵਾਰੀ ਗਾਜਰਾਂ ਦਾ ਹੋਰ ਮੈਂ ਅਚਾਰ ਪਾਉਂਗੀ, ਵਾਧੂ ਸਾਰਾ ਪਾ ਲੂੰਗੀ। ਹਜੇ ਤੱਕ ਕਿਉਂਕਿ ਰੁੱਤ ਵੀ ਹੈਗੀ ਹੈ ਨਾ, ਤਾਂ ਕਰਕੇ ਫਿਰ ਮੈਂ ਵਾਧੂ ਸਾਰਾ ਪਾ ਲੂੰਗੀ, ਵਰਤਮਾਨ ਦਾ ਭਰ ਕੇ ਰੱਖ ਲੂੰਗੀ ਇੱਕ ਵਾਰੀ ਛੋਟੇ ਵਾਲਾ ਗਾਜਰਾਂ ਦੇ ਅਚਾਰ ਨਾਲ।
ਅੰਦਰ ਪਏ ਨੇ ਗਜਰੇਲਾ ਖਾਣ ਨੂੰ ਜੀ ਕਰਦਾ। ਦੇਖਾਂ ਪਰ ਹੁਣ ਸਾਥੋਂ ਬਾਜ਼ਾਰ ਵੀ ਨਹੀਂ ਜਾਇਆ ਜਾਣਾ। ਨਹੀਂ, ਮੰਮੀ ਨੇ ਕਹਿਣਾ ਸੀ ਬਾਜ਼ਾਰ ਚੱਲਦੇ ਹਾਂ, ਸਬਜ਼ੀਆਂ ਵਗੈਰਾ ਲੈ ਕੇ ਆਉਂਦੇ ਹਾਂ ਤੇ ਆਹ ਨਾਲੇ ਗਾਜਰਾਂ ਵਗੈਰਾ, ਹਰੀਆਂ ਮਿਰਚਾਂ ਲਿਆਵਾਂਗੇ ਅਚਾਰ ਪਾਉਣ ਨੂੰ, ਨਾਲੇ ਮੰਮੀ ਗਜਰੇਲਾ ਬਣਾ ਲੂਗੀ। ਇਹਨੂੰ ਹਿਲਾਉਂਦੇ ਹਾਂ ਅੱਛੀ ਤਰ੍ਹਾਂ। ਅੱਜ ਨਾ ਮੇਰੇ ਤੋਂ ਮੈਂ ਥੋੜ੍ਹੇ ਜਿਹੇ ਰੱਖੇ ਸੀਗੇ, ਲਾਈਕ ਵੀ ਬਾਹਲੇ ਮਤਲਬ ਕਿ ਜਿਵੇਂ ਫਿਸ ਕੇ ਆਪਦੇ ਆਪ ਸਾਰੇ ਖਿੱਲਰ ਜਾਂਦੇ, ਉੱਦਾਂ ਨਹੀਂ ਸੀ ਕੀਤੇ। ਥੋੜ੍ਹੇ ਜਿਹੇ ਮੈਂ ਘੱਟ ਪਕਾਏ ਸੀਗੇ, ਤਾਂ ਕਰਕੇ ਮੇਰੇ ਤੋਂ ਇਹਨਾਂ ਦੀਆਂ ਫਾੜੀਆਂ ਹੀ ਨਹੀਂ ਹੋਈਆਂ ਐਤਕੀ। ਪਿਛਲੀ ਵਾਰ ਮੈਂ ਇਕੱਲੀ ਇਕੱਲੀ ਫਾੜੀ ਕਰਤੀ ਸੀਗੀ, ਐਤਕੀ ਫਾੜੀਆਂ ਜਿਹੀਆਂ ਨਹੀਂ ਹੋਈਆਂ। ਮੈਂ ਕਿਹਾ ਥੋੜ੍ਹੇ ਜਿਹੇ ਕੱਚੇ ਜਿਹੇ ਰੱਖਾਂਗੇ, ਬਾਅਦ ਵਿੱਚ ਮਤਲਬ ਕਿ ਬਾਹਲੇ 'ਚ ਤਾਂ ਪੱਕ ਜਿਹੇ ਜਾਂਦੇ ਆ, ਤਾਂ ਕਰਕੇ ਮੈਂ ਥੋੜ੍ਹੇ ਘੱਟ ਹੀ ਰੱਖੇ ਸੀਗੇ। ਜੇ ਮੈਂ ਗਰਮ ਪਾਣੀ ਵਿੱਚ ਪਏ ਰਹਿਣ ਦਿੰਦੀ ਫਿਰ ਹੋ ਜਾਣੇ ਸੀਗੇ, ਬਟ ਮੈਂ ਗਰਮ ਪਾਣੀ ਵਿੱਚ ਰੱਖੇ ਹੀ ਨਹੀਂ, ਮੈਂ ਨਾਲ ਨਾਲ ਹੀ ਕਰਤੇ ਸੀਗੇ, ਕੱਢਤੇ ਸੀਗੇ। ਹਾਂਜੀ, ਅਚਾਰ ਮੇਰਾ ਹੋ ਚੁੱਕਿਆ ਵਾ ਡਨ ਤੇ ਹੁਣ ਮੈਂ ਗੈਸ ਕਰ ਦਿੰਦੀ ਹਾਂ ਬੰਦ। ਤੇ ਥੋੜ੍ਹੇ ਜਿਹੇ ਭਾਂਡੇ ਰਹਿੰਦੇ ਮਾਂਜਣ ਵਾਲੇ, ਮੈਂ ਮਾਂਜ ਕੇ ਤਾਂ ਰੱਖਤੇ ਆ, ਹੱਥ ਗਿੱਲੇ ਆ ਦੇਖੋ, ਮਾਂਜ ਕੇ ਰੱਖਤੇ ਆ ਬਸ। ਤੇ ਪਾਣੀ ਮਤਲਬ ਕਿ ਧੋਣੇ ਆ, ਉਹ ਮੈਂ ਧੋਨੀ ਆ ਤੇ ਓਨਾ ਟਾਈਮ ਮੈਂ ਗੈਸ ਕਰ ਦਿੰਦੀ ਹਾਂ ਬੰਦ। ਗੈਸ ਬੰਦ ਕਰਤਾ, ਇਹਨੂੰ ਥੋੜ੍ਹਾ ਕੁ ਟਾਈਮ ਰੱਖਦੀ, ਉਸ ਤੋਂ ਬਾਅਦ ਮੈਂ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਸਾਰਾ ਕੁਛ ਐਡ ਕਰਦੀ ਹਾਂ। ਹਾਂਜੀ, ਚਲੋ ਜੀ, ਹੁਣ ਪਾਉਂਦੇ ਹਾਂ ਇਹਦੇ ਵਿੱਚ ਆਪਣੇ ਮਸਾਲੇ ਤੇ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਐਡ ਕਰੂੰਗੀ ਧਨੀਆ। ਕੀ ਕੀ ਲਿਆ ਮੈਂ? ਹਾਂ, ਧਨੀਆ, ਮੇਥੀ ਦਾਣਾ, ਸੌਂਫ ਤੇ ਅਜਵਾਇਣ, ਸਾਰਾ ਕੁਛ ਮੈਂ ਮਿਕਸ ਕਰ ਲਿਆ। ਇਹ ਵਾਲਾ ਵੀ ਇਹਦੇ ਵਿੱਚ ਮੈਂ ਐਡ ਕਰ ਦਿੰਦੀ ਹਾਂ। ਇਹਨੂੰ ਪਹਿਲਾਂ ਸਾਈਡ 'ਤੇ ਕਰ ਦਿੰਦੀ ਪਾ ਲਿਆ ਇੱਥੇ ਰੱਖਦੀ। ਹੁਣ ਮੈਂ ਇਹਦੇ ਵਿੱਚ ਐਡ ਕਰਦੀ ਹਾਂ ਹਲਦੀ। ਉਹਨਾਂ ਨੇ ਲਾਲ ਮਿਰਚ ਵੀ ਪਾਈ ਸੀ ਨਾ, ਲਾਲ ਮਿਰਚ ਵੀ ਪਾ ਲੈਂਦੇ।
19 रन। एक्चुअली 7.5 लेकिन बाउंड्री नहीं आई थी।
ਤੇ ਹੁਣ ਐਡ ਕਰਦੇ ਹਾਂ ਨਮਕ।
फिर साहिबजादा फरहान ने बाजू खोला और जोखिम उठाया मोहम्मद मोहसिन के खिलाफ। 9 पे 75, लेकिन 8 की रन रेट से पाकिस्तान।
ਹੁਣ ਮੈਂ ਕਰਦੀ ਹਾਂ ਅੱਛੀ ਤਰ੍ਹਾਂ ਮਿਕਸ।
में।
ਹਾਂਜੀ, ਮੈਂ ਕਰਤਾ ਵਾ ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ। ਤੇ ਵਰਤਮਾਨ ਵੀ ਮੈਂ ਧੋ ਕੇ ਰੱਖਤਾ ਵਾ ਤੇ ਬਸ ਉਹਨੂੰ ਮੈਂ ਸੁਕਾ ਕੇ ਫਿਰ ਉਹਦੇ ਵਿੱਚ ਪਾ ਪਾ ਕੇ ਤੇ ਰੱਖ ਦਿੰਦੇ ਹਾਂ।
10 पारियों में
ਫਿਰ ਅੱਜ ਟੇਸਟ ਕਰਦੇ ਹਾਂ ਕਿੱਦਾਂ ਬਣਿਆ, ਕਿਉਂਕਿ ਅੱਜ ਦਾਲ ਬਣਾਈ ਆ ਤੇ ਦਾਲ ਦੇ ਨਾਲ ਖਾਵਾਂਗੇ ਤੇ ਫਿਰ ਪੁੱਛਾਂਗੇ ਸਾਰਿਆਂ ਨੂੰ ਕਿੱਦਾਂ ਪਿਆ ਅਚਾਰ।
ਹਾਂਜੀ, ਵਰਤਮਾਨ ਮੈਂ ਸਾਫ਼ ਕਰ ਲਿਆ ਤੇ ਹੁਣ ਇਹਦੇ ਵਿੱਚ ਪਾਉਂਦੇ ਹਾਂ ਅਚਾਰ। ਜੀ ਮੈਂ ਅਚਾਰ ਪਾਤਾ ਤੇ ਐਕਸਟਰਾ ਤੇਲ ਆ ਜਿਹੜਾ ਉਹ ਵੀ ਮੈਂ ਐਡ ਕਰਤਾ ਇਹਦੇ ਵਿੱਚ। ਤੇ ਹੁਣ ਇਹਨੂੰ ਰੱਖ ਦਿੰਦੇ ਹਾਂ ਢੱਕ ਕੇ, ਫਿਰ ਪੁੱਛਾਂਗੇ ਸਾਰਿਆਂ ਨੂੰ ਜਦੋਂ ਖਾਧਾ ਵੀ ਕਿੱਦਾਂ ਬਣਿਆ ਵਾ ਅਚਾਰ। ਤੇ ਬਸ ਜੀ, ਮੈਂ ਦੁੱਧ ਨੂੰ ਉਬਾਲਾ ਦੇ ਤਾ ਵਾ ਤੇ ਸਬਜ਼ੀ ਵਗੈਰਾ ਬਣੀ ਪਈ ਆ ਇੱਧਰ ਤੇ ਅਚਾਰ ਵੀ ਮੈਂ ਪਾਤਾ ਵਾ, ਭਾਂਡੇ ਵੀ ਮਾਂਜਤੇ ਆ। ਹੁਣ ਬਸ ਮੇਰਾ ਇੱਕ ਕੰਮ ਰਹਿ ਗਿਆ ਇਕੱਲਾ, ਉਹ ਆ ਆਟਾ ਗੁੰਨਣਾ। ਉਹ ਵੀ ਥੋੜ੍ਹਾ ਜਿਹਾ ਹੀ ਗੁੰਨਣਾ ਵਾ, ਵੈਸੇ ਤਾਂ ਗੁੰਨਿਆ ਹੀ ਪਿਆ ਵਾ, ਹੈਗਾ ਹੀ ਆਟਾ, ਤੇ ਥੋੜ੍ਹਾ ਜਿਹਾ ਹੀ ਗੁੰਨਣਾ ਵਾ ਤੇ ਬਸ ਉਹ ਵੀ ਮੈਂ ਗੁੰਨ ਲੈਂਦੀ ਹਾਂ ਹੁਣ। ਤੇ ਉਸ ਤੋਂ ਬਾਅਦ ਮੈਂ ਬਿਲਕੁਲ ਫ੍ਰੀ ਹਾਂ। ਤੇ ਬਸ ਜੀ, ਅੱਜ ਦੇ ਵਲੌਗ ਨੂੰ ਕਰਦੇ ਹਾਂ ਮੈਂ ਇੱਥੇ ਖਤਮ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜੀ ਕੱਲ੍ਹ ਇੱਕ ਹੋਰ ਵਲੌਗ ਦੇ ਵਿੱਚ। Bye bye.